ਸਕੀਮ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਜਲਨੈਰ।
ਅੱਛਾ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿਉਂਕਿ ਬੱਸਾਂ ਉਹਨਾਂ ਵੱਲੋਂ ਬੰਦ ਕਰ ਦਿੱਤੀਆਂ ਗਈਆਂ?
ਬਹੁਤ ਆ ਰਹੀ ਹੈ, ਧੁੱਪ 'ਚ ਖੜ੍ਹੇ ਆ, ਤੁਰਿਆ ਜਾਂਦਾ ਨਹੀਂ, ਪਰੇਸ਼ਾਨੀ ਆ ਰਹੀ।
ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ।
ਮੇਰਾ ਨਾਮ ਮੰਜੂ ਹੈ ਜੀ।
ਅੱਛਾ, ਤੁਸੀਂ ਕਿਹੜੀ ਜਗ੍ਹਾ ਜਾਣਾ ਜੀ?
ਅਸੀਂ ਧੂਰੀ ਜਾਣਾ ਸੀ ਜੀ, 2 ਘੰਟੇ ਅੱਗੇ ਵੇਟ ਕਰਦੀ ਹਾਂ ਮੈਂ ਤਾਂ।
ਤੇ ਹੁਣ ਪੀਆਰਟੀਸੀ ਬੱਸਾਂ ਉਹਨਾਂ ਨੇ ਬਿਲਕੁਲ ਰੋਕ ਬੰਦ ਕਰਤੀਆਂ ਨੇ, ਕੀ ਕਹਿਣਾ
ਔਖਾ ਹੀ ਹੈ ਜਾਣਾ ਤਾਂ। ਕੋਈ ਗਰੀਬ ਬੰਦਾ ਕਾਹਦੇ ਵਾਸਤੇ ਚਲਾਈਆਂ ਸੀ? ਇਸੇ ਵਾਸਤੇ ਚਲਾਈਆਂ ਸੀ, ਸੁੱਖ ਹੋਵੇ ਲੇਡੀਜ਼ ਨੂੰ।
ਚਾਹੁੰਦੇ? ਤਿਉਹਾਰ ਦੇ ਦਿਨ ਵੀ ਚੱਲੇ, ਲੱਗਦਾ ਪਰੇਸ਼ਾਨੀ ਹੋਈ।
ਹੋਈ ਨਾ ਇੱਧਰ ਬੇਟਾ।
ਹਾਂਜੀ।
ਬੱਸਾਂ ਚੱਲੀਆਂ ਹੀ ਨਹੀਂ, ਹੁਣ ਕੀ ਫਾਇਦਾ? ਹੁਣ ਮੈਂ ਤਾਂ 2 ਘੰਟਾ ਬੈਗ ਮੇਰੇ ਤੇ ਖੜਿਆ, ਮੈਂ ਤੁਰ ਜਾਂਦਾ ਪਿਆ। ਪਹਿਲਾਂ ਪਹਿਲਾਂ ਅਨਾਉਂਸ ਕਰਨਾ ਚਾਹੀਦਾ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਹੈਂ?
ਪਰੇਸ਼ਾਨੀ ਕਿੰਨੀ ਕੁ ਹੈ?
ਕਿੰਨੀ ਆ, ਖੜੇ ਹੀ ਇੱਧਰ, ਨਾ ਬਹਿਣ ਨੂੰ ਥਾਂ ਨਾ ਉੱਠਣ ਨੂੰ ਤਾਂ, ਖੜੇ ਹੀ ਆ, ਪਰੇਸ਼ਾਨੀਆਂ ਪਰੇਸ਼ਾਨੀਆਂ।
ਕੀ ਨਾਮ ਹੈ ਤੁਹਾਡਾ? ਅੱਛਾ, ਕਿਹੜੀ ਜਗ੍ਹਾ ਜਾਣਾ ਜੀ? ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਥੇਰੀ ਆ ਰਹੀ, ਖੜੇ ਦੇਖਦੇ ਜਵਾਕਾਂ ਕਹਿੰਦੇ ਵੀ ਆਉਣਗੇ ਤਾਂ ਦੇਖੇ ਜਾਣਗੇ।
ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਲੋਮੀਟਰ
ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪੀਆਰਟੀਸੀ ਪਨਬਸ ਦੇ ਵੱਲੋਂ ਜਿਹੜਾ ਜੇ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਬੱਸਾਂ ਬਿਲਕੁਲ ਉਹ ਬੰਦ ਕਰ ਦਿੱਤੀ ਗਈਆਂ। ਸੋ ਬਿਲਕੁਲ ਸਭ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ, ਤੁਸੀਂ ਦੇਖ ਸਕਦੇ ਹੋ ਜਿਹੜੇ ਪੀਆਰਟੀਸੀ ਤੇ ਪਨਬਸ ਜਿਹੜੀਆਂ ਸਾਰੀਆਂ ਬੱਸਾਂ ਲੁਧਿਆਣਾ ਬੱਸ ਅੱਡੇ ਦੇ ਉੱਪਰ, ਡਿਪੂ ਦੇ ਉੱਪਰ ਖੜੀਆਂ ਹੋਈਆਂ ਨੇ ਤੇ ਇਹਨਾਂ ਦਾ ਇਹੀ ਕਹਿਣਾ ਕਿ ਜਦੋਂ ਤੱਕ ਸਾਨੂੰ ਰਿਟਨ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਜਿਹੜਾ ਇਹ ਬੱਸਾਂ ਨੇ ਇਸੇ ਤਰੀਕੇ ਨਾਲ ਖੜੀਆਂ ਰਹਿਣਗੀਆਂ। ਸੋ ਗੱਲ ਕਰੀਏ ਦੂਸਰੇ ਪਾਸੇ ਤਿਉਹਾਰ ਦਾ ਸੀਜ਼ਨ ਹੈ, ਸੋ ਰੱਖੜੀ ਦਾ ਤਿਉਹਾਰ ਹੈ ਕੱਲ੍ਹ ਤੇ ਰੱਖੜੀ ਦੇ ਤਿਉਹਾਰ ਦੇ ਵਿੱਚ ਜਿਹੜੀ ਆਵਾਜਾਈ ਲੋਕਾਂ ਦੀ ਇੱਕ ਸ਼ਹਿਰ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਜਿਹੜੀ ਜ਼ਰੂਰ ਹੁੰਦੀ ਹੈ, ਸੋ ਜਿਸ ਕਰਕੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਵੀ ਝੇਲਣੀ ਪਈ। ਸੋ ਸ਼ਮਸ਼ੀਰ ਜੀ ਸਾਡੇ ਨਾਲ ਨੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਉਹ ਕਰ ਰਹੇ। ਪ੍ਰਧਾਨ ਜੀ, ਜਿਹੜੀ ਅੱਜ ਜੇ ਗੱਲ ਕਰੀਏ ਸਵੇਰੇ ਵੀ ਪ੍ਰਦਰਸ਼ਨ ਸੀਗਾ ਤੇ ਹੁਣ ਵੀ ਪ੍ਰਦਰਸ਼ਨ ਜਾਰੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਅਸੀਂ ਆਪਣੀ ਹੱਕੀ ਤੇ ਜਾਇਜ਼ ਮੰਗਾਂ ਲਈ ਪਿਛਲੇ ਲੰਬੇ ਸਮੇਂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਹਾਂ, ਆਪਣੀਆਂ ਮੰਗਾਂ ਮਨਵਾਉਣ ਲਈ ਜਿਹੜੇ ਸੰਘਰਸ਼ ਲਗਾਤਾਰ ਕਰਦੇ ਆ ਰਹੇ ਹਾਂ। ਪਰ ਪਿਛਲੇ ਦਿਨੀ ਸਰਕਾਰ ਨੇ 9 ਜੁਲਾਈ ਨੂੰ ਸਾਡੇ ਨਾਲ ਮੀਟਿੰਗ ਕਰਕੇ ਔਰ ਤੁਰੰਤ ਮੰਗਾਂ ਹੱਲ ਕਰਨ ਦਾ ਭਾਵ ਟਰਾਂਸਪੋਰਟ ਮੰਤਰੀ ਨੇ 16 ਜੁਲਾਈ ਨੂੰ ਮੀਟਿੰਗ ਕਰਕੇ ਮੰਨੀਆਂ ਮੰਗਾਂ ਲਾਗੂ ਕਰਨ ਦੇ ਆਦੇਸ਼ ਦਿੱਤੇ ਸੀਗੇ ਔਰ ਦੁਬਾਰਾ ਮੀਟਿੰਗ ਕਰਨ ਦਾ ਜਿਹੜਾ ਪੱਤਰ ਵੀ ਤੇ ਜ਼ਬਾਨੀ ਵੀ ਕਿਹਾ ਸੀ।
ਤੇ ਅੱਜ ਮੀਟਿੰਗ ਵੀ ਸੀ, ਉਹਦਾ ਕੀ ਸਿੱਟਾ ਨਿਕਲਿਆ ਜੀ?
ਅੱਜ ਕੋਈ ਮੀਟਿੰਗ ਨਹੀਂ ਸੀ। ਅੱਜ ਮੈਨੇਜਮੈਂਟ ਸਾਡੀਆਂ ਮੰਗਾਂ ਤੋਂ ਉੱਪਰ ਦੀ ਜਾ ਕੇ ਜਿਹੜਾ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਆ, ਜਿਹਦੇ ਅਸੀਂ ਤਰਕ ਦੇ ਚੁੱਕੇ ਹਾਂ ਵੀ ਕਿਲੋਮੀਟਰ ਬੱਸਾਂ ਪੈਣ ਨਾਲ ਸਾਡੇ ਵਿਭਾਗ ਦਾ ਨੁਕਸਾਨ ਹੋਣਾ, ਕਿਉਂਕਿ ਆਲਰੇਡੀ ਕਿਲੋਮੀਟਰ ਬੱਸਾਂ ਪੀਆਰਟੀਸੀ ਵਿਭਾਗ 'ਚ ਚੱਲ ਰਹੀਆਂ ਨੇ, ਜਿਨ੍ਹਾਂ ਦਾ ਕਿ 6570 ਰੁਪਏ ਪ੍ਰਤੀ ਕਿਲੋਮੀਟਰ ਦਾ ਖਰਚਾ ਔਰ ਰੂਟ ਸੀਟ 40-45 ਰੁਪਏ ਆ ਰਹੀ ਆ। ਮੈਨੇਜਮੈਂਟ ਚਲਾਉਣ ਨੂੰ ਬਿਲਕੁਲ ਅਸਫਲ ਆ ਉਹਨਾਂ ਨੂੰ। ਤੇ ਉਹਨਾਂ ਦੇ ਨਾਲ ਜਿਹੜਾ ਸਾਨੂੰ 6 ਸਾਲ ਦੇ ਟੈਂਡਰ ਦੇ ਦੌਰਾਨ ਲਗਭਗ 218 ਕਰੋੜ ਰੁਪਏ ਦਾ ਘਾਟਾ ਪੈਣਾ, ਜਿਹਦੇ ਤਰਕ ਅਸੀਂ ਲਿਖਤੀ ਤੌਰ ਤੇ ਵੀ ਦੇ ਚੁੱਕੇ ਹਾਂ ਔਰ ਕਾਗਜ਼ਾਂ ਪੱਤਰਾਂ 'ਚ ਵੀ ਪੂਰੀ ਯਕੀਨੀ ਕਰਾ ਚੁੱਕੇ ਹਾਂ ਵੀ ਇੱਥੇ ਨੁਕਸਾਨ ਕਰਦੀਆਂ।
ਅੱਛਾ, ਕੱਲ੍ਹ ਰੱਖੜੀ ਦਾ ਤਿਉਹਾਰ ਹੈ ਜੀ, ਆਵਾਜਾਈ ਲੱਗਦਾ ਆਮ ਲੋਕਾਂ ਨੂੰ ਪਰੇਸ਼ਾਨੀ ਵੀ ਹੋਈ?
ਬਿਲਕੁਲ, ਅਸੀਂ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਸਾਰੇ ਐਕਸ਼ਨਾਂ ਨੂੰ ਡਿਲੇ ਕੀਤਾ ਸੀ, ਅਸੀਂ ਬੰਦ ਨਹੀਂ ਸੀ ਕਰਨਾ ਚਾਹੁੰਦੇ। ਪਰ ਇਹ ਜਿਹੜਾ ਨਵਾਂ ਮੋੜ ਆਇਆ, ਕਿਲੋਮੀਟਰ ਦਾ ਟੈਂਡਰ ਲੈ ਕੇ ਆਏ ਨੇ, ਜੇ ਸਾਡੀ ਢਿੱਲ ਦੇਣ ਦੇ ਬਾਵਜੂਦ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਤੇ ਉਹ ਕਿਲੋਮੀਟਰ ਦਾ ਟੈਂਡਰ ਲੈ ਆਏ ਆ ਵੀ ਇਹਨਾਂ ਨੇ।
ਸਰਕਾਰੀ ਬੱਸਾਂ ਕਦੋਂ ਤੱਕ ਬੰਦ ਰਹਿਣਗੀਆਂ ਜੀ ਹੁਣ?
ਸਰਕਾਰੀ ਬੱਸਾਂ ਵੇਖੋ ਅੱਜ ਅਸੀਂ ਬੰਦ ਕੀਤੀਆਂ ਵਾ। ਹੁਣ ਮੈਨੇਜਮੈਂਟ ਦੇ ਦਫ਼ਤਰੋਂ ਫੋਨ ਆ ਰਿਹਾ ਕਿ ਅਸੀਂ ਟੈਂਡਰ ਨੂੰ ਡਿਲੇ ਕੀਤਾ, ਜੇ ਖੋਲ੍ਹਿਆ ਨਹੀਂਗਾ। ਅਸੀਂ ਕਿਹਾ ਵੀ ਜੇਕਰ ਤੁਸੀਂ ਨਹੀਂ ਖੋਲ੍ਹਿਆ ਜਾਂ ਤੁਸੀਂ ਰੱਦ ਕਰਤਾ ਤਾਂ ਉਹਦਾ ਪੱਤਰ ਜਾਰੀ ਕੀਤਾ ਜਾਵੇ।
ਟੈਂਡਰ ਹੈ ਕੀ ਹੈ?
ਟੈਂਡਰ ਕਿਲੋਮੀਟਰ ਬੱਸਾਂ ਦਾ, ਪ੍ਰਾਈਵੇਟ ਕਿਲੋਮੀਟਰ ਜਿਹੜੀਆਂ ਵੋਲਵੋ HVAC ਬੱਸਾਂ।
ਠੀਕ। ਸੋ ਬਿਲਕੁਲ ਇਹ ਜਿਹੜਾ ਹੁਣ ਕਦੋਂ ਤੱਕ ਜਿਹੜਾ ਪੀਟੀਐਸ ਪੀਆਰਟੀ ਬੱਸਾਂ ਖੜੀਆਂ ਰਹਿਣਗੀਆਂ ਹੁਣ?
ਉਹ ਟੈਂਡਰ ਜਿੰਨਾ ਚਿਰ ਮੈਨੇਜਮੈਂਟ ਸਾਨੂੰ ਭਰੋਸੇ 'ਚ ਨਹੀਂ ਲੈਂਦੀ, ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ ਜਾਂ ਉਹਦਾ ਪੱਤਰ ਜਾਰੀ ਨਹੀਂ ਕਰਦੀ ਵੀ ਅਸੀਂ ਰੱਦ ਕਰਤਾ ਵਾ, ਤੇ ਇੱਥੇ ਬਹਿ ਕੇ ਡਿਸਕਸ ਕਰਕੇ ਦੂਜੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਓਨਾ ਚਿਰ ਜਿਹੜਾ ਸੱਜੇ ਸੰਘਰਸ਼ ਹੈ।
ਸੋ ਬਿਲਕੁਲ ਪ੍ਰਧਾਨ ਜੀ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹੀ ਕਹਿਣਾ ਕਿ ਜਦੋਂ ਤੱਕ ਜਿਹੜਾ ਸਾਨੂੰ ਲਿਖਤੀ ਦੇ ਜਿਹੜਾ ਨਹੀਂ ਮਿਲਦਾ ਤਾਂ ਉਸ ਤੋਂ ਬਾਅਦ ਜਿਹੜਾ ਜਦੋਂ ਤੱਕ ਲਿਖਤੀ 'ਚ ਨਹੀਂ ਮਿਲਦਾ ਉਦੋਂ ਤੱਕ ਜਿਹੜਾ ਇਸੇ ਤਰੀਕੇ ਜਿਹੜੀਆਂ ਬੱਸਾਂ ਰੁਕੀਆਂ ਰਹਿਣਗੀਆਂ, ਪ੍ਰਦਰਸ਼ਨ ਇਸੇ ਤਰੀਕੇ ਨਾਲ ਜਾਰੀ ਰਹੇਗਾ। ਸੋ ਕਿਤੇ ਨਾ ਕਿਤੇ ਰੱਖੜੀ ਦਾ ਤਿਉਹਾਰ ਹੈ, ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ, ਕਿਉਂਕਿ ਰੱਖੜੀ ਦੇ ਦਿਨਾਂ ਦੇ ਵਿੱਚ ਜਿਹੜੀ ਆਵਾਜਾਈ ਬਹੁਤ ਜ਼ਿਆਦਾ ਹੁੰਦੀ, ਜਿਸ ਕਰਕੇ ਆਵਾਜਾਈ ਦੇ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ। ਸੋ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਦੋਂ ਤੱਕ ਜਿਹੜੀਆਂ ਇਹਨਾਂ ਦੀਆਂ ਮੰਗਾਂ ਮੰਨੀਂਦੀਆਂ ਨੇ ਤੇ ਕਦੋਂ ਤੱਕ ਜਿਹੜਾ ਇਹ ਪ੍ਰਦਰਸ਼ਨ ਹੈ ਜਾਰੀ ਰਹੇਗਾ। ਕੈਮਰਾ ਪਰਸਨ ਮੋਨੂ ਛਾਬੜਾ ਨਾਲ ਮੈਂ ਰਾਹੁਲ, city home, ਲੁਧਿਆਣਾ।